ਸਤਿ ਸ਼੍ਰੀ ਅਕਾਲ ਵੀਰੇ, ਅੱਜ ਅਸੀਂ ਮਨਾਉਣ ਜਾ ਰਹੇ ਹਾਂ ਤੀਆਂ ਮੋਗੇ ਮੋਗੇ ਮਹੱਲੇ ਵਿੱਚ, ਮਹੱਲਾ ਸੋਢੀਆਂ ਦਾ। ਵੀਰੇ, ਅਸੀਂ ਇਹ ਤੀਆਂ ਤਾਂ ਹਰ ਸਾਲ ਲਾਉਂਦੇ ਹਾਂ ਕਿ ਆਪਣਾ ਪੰਜਾਬੀ ਵਿਰਸਾ ਹਰੇਕ ਭੈਣਾਂ ਨੂੰ, ਵੀਰਾਂ ਨੂੰ, ਹਰੇਕ ਨੂੰ ਪਤਾ, ਮਾਵਾਂ ਭੈਣਾਂ ਨੂੰ, ਸਭ ਨੂੰ ਪਤਾ ਲੱਗੇ ਕਿ ਇਹ ਪੰਜਾਬੀ ਵਿਰਸਾ ਹੈ। ਕਦੇ ਵੀ ਸਾਨੂੰ ਪੰਜਾਬੀ ਵਿਰਸਾ ਭੁਲਾਉਣਾ ਨਹੀਂ ਚਾਹੀਦਾ, ਹਮੇਸ਼ਾ ਯਾਦ ਰੱਖਣਾ ਚਾਹੀਦਾ। ਹਰ ਮਹੀਨੇ ਸਾਉਣ ਦੇ ਮਹੀਨੇ ਸਾਨੂੰ ਤੀਆਂ ਲਾਉਣੀਆਂ ਚਾਹੀਦੀਆਂ। ਧੰਨਵਾਦ। ਬਸ।
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਰੀਆਂ ਭੈਣਾਂ ਪੇਕਿਆਂ ਤੋਂ ਆਉਂਦੀਆਂ, ਤੀਆਂ ਲਾਉਂਦੀਆਂ, ਕੁੜੀਆਂ ਦੇ ਪੇਕਿਆਂ ਤੋਂ ਆਉਂਦੀਆਂ, ਰਲ ਮਿਲ ਕੇ ਨਾਲੇ ਇਕੱਠੀਆਂ ਹੋ ਜਾਂਦੀਆਂ, ਨਾਲੇ ਮਿਲ ਜਾਂਦੀਆਂ, ਨਾਲੇ ਸਾਉਣ ਦੇ ਮਹੀਨੇ ਸਾਰਿਆਂ ਨਾਲ ਮਿਲ ਵਰਤ ਜਾਂਦੀਆਂ।
ਜਿਹੜਾ ਪੰਜਾਬੀ ਵਿਰਸਾ ਹੈਗਾ, ਤੀਆਂ ਦਾ ਮੇਲਾ ਹੈਗਾ, ਤੁਸੀਂ ਲਗਾ ਰਹੇ ਹੋ।
ਬਸ ਇਹ ਸਾਡਾ ਇਹ ਸਾਡਾ ਪੰਜਾਬੀ ਵਿਰਸਾ ਤੀਆਂ ਦੇ ਨਾਲ ਜੁੜਿਆ, ਪੁਰਾਣੇ ਤੋਂ ਹੀ ਜੁੜਿਆ, ਵਿੱਚੋਂ ਮਾਧਮ ਪੈ ਗਿਆ ਸੀ। ਹੁਣ ਅਸੀਂ ਫੇਰ ਪੁਰਾਣਾ ਮੋਗਾ ਮਹੱਲਾ ਸੋਢੀਆਂ ਦਾ, ਵਾਰਡ ਨੰਬਰ ਕਿੰਨਾ? ਪੱਚੀ, ਪੱਚੀ ਵਾਰਡ ਨੰਬਰ। ਅਸੀਂ ਦੁਬਾਰਾ ਤੋਂ ਇਹ ਰਲ ਕੇ ਸਾਰਿਆਂ ਨੇ ਉਪਰਾਲਾ ਕੀਤਾ ਵੀ ਆਪਦੇ ਬੱਚਿਆਂ ਨੂੰ ਪੰਜਾਬੀ ਸੱਭਿਆਚਾਰ ਦੇ ਨਾਲ ਦੁਬਾਰਾ ਜੋੜੀਏ। ਅਸੀਂ ਹਰ ਸਾਲ ਹੀ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਆਈ ਤੀਆਂ ਮਨਾਵਾਂਗੇ। ਸਾਰੇ ਭੈਣ ਭਰਾਵਾਂ ਨੂੰ ਇਹੀ ਕਹਿੰਦੀ ਵੀ ਸਾਰੇ ਸਮਾਂ ਦੀ ਇੱਕ ਦੂਜੇ ਨੂੰ ਆਏ ਨਾ ਕਹਿਣ ਵੀ ਆਹ ਕੀ ਆ, ਸਾਰੇ ਦੇਖਣ, ਨੱਚਣ, ਖੁਸ਼ੀਆਂ ਮਨਾਉਣ, ਕਿਉਂਕਿ ਘਰਾਂ 'ਚ ਆਪਾਂ ਟੈਨਸ਼ਨਾਂ 'ਚ ਬਹੁਤ ਹੀ ਰਹਿੰਦੇ ਆ। ਨਾਲੇ ਤਾਂ ਦੋ ਪਲ ਆਪਾਂ ਟੈਨਸ਼ਨਾਂ ਤੋਂ ਦੂਰ ਹੋ ਜਾਂਦੇ, ਨਾਲੇ ਆਪਣੇ ਬੱਚੇ ਆਪਣੇ ਨਾਲ ਪੰਜਾਬੀ ਵਿਰਸੇ ਦੇ ਨਾਲ ਜੁੜਦੇ ਆ। ਇਸ ਲਈ ਇਹ ਹਰ ਸਾਲ ਤੀਆਂ ਦਾ ਤਿਉਹਾਰ ਸਾਰਿਆਂ ਨੂੰ ਖੁਸ਼ੀ-ਖੁਸ਼ੀ ਮਨਾਉਣਾ ਹੀ ਚਾਹੀਦਾ ਹੈ। ਤੀਆਂ ਦੇ ਤਿਉਹਾਰ ਨੂੰ ਵਧੀਆ ਖੁਸ਼ੀ-ਖੁਸ਼ੀ ਮਨਾਇਆ ਕਰੋ, ਸਾਰੇ ਇੰਜੋਏ ਕਰੋ। ਨਾਲੇ ਤਾਂ ਬੱਚੇ ਫੋਨਾਂ ਤੋਂ ਦੂਰ ਹੁੰਦੇ ਆ, ਨਾਲੇ ਚਾਰ ਦਿਨ ਗਿੱਧਾ ਇੰਜੋਏ ਕਰਦੇ ਆ, ਨਾਲੇ ਆਪਦੀਆਂ ਜਦੋਂ ਮਾਵਾਂ ਨੂੰ ਪੁੱਛਦੇ ਆ ਵੀ ਟਿੱਕੇ ਕੀ ਆ, ਪਰਾਂਦੀਆਂ ਕੀ ਆ, ਘੱਗਰੇ ਕੀ ਆ, ਫਿਰ ਸਾਰੀਆਂ ਮਾਵਾਂ ਆਪਦੇ ਬੱਚਿਆਂ ਨੂੰ ਪੰਜਾਬੀ ਕਲਚਰ ਦੇ ਨਾਲ ਜੋੜਨ।
ਵੀਰੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਰੇ, ਅੱਜ ਅਸੀਂ ਮਨਾਉਣ ਜਾ ਰਹੇ ਹਾਂ ਤੀਆਂ ਮੋਗੇ ਮੋਗੇ ਮਹੱਲੇ ਵਿੱਚ, ਮਹੱਲਾ ਸੋਢੀਆਂ ਦਾ। ਵੀਰੇ, ਅਸੀਂ ਇਹ ਤੀਆਂ ਤਾਂ ਹਰ ਸਾਲ ਲਾਉਂਦੇ ਹਾਂ ਕਿ ਆਪਣਾ ਪੰਜਾਬੀ ਵਿਰਸਾ ਹਰੇਕ ਭੈਣਾਂ ਨੂੰ, ਵੀਰਾਂ ਨੂੰ, ਹਰੇਕ ਨੂੰ ਪਤਾ, ਮਾਵਾਂ ਭੈਣਾਂ ਨੂੰ, ਸਭ ਨੂੰ ਪਤਾ ਲੱਗੇ ਕਿ ਇਹ ਪੰਜਾਬੀ ਵਿਰਸਾ ਹੈ। ਕਦੇ ਵੀ ਸਾਨੂੰ ਪੰਜਾਬੀ ਵਿਰਸਾ ਭੁਲਾਉਣਾ ਨਹੀਂ ਚਾਹੀਦਾ, ਹਮੇਸ਼ਾ ਯਾਦ ਰੱਖਣਾ ਚਾਹੀਦਾ। ਹਰ ਮਹੀਨੇ ਸਾਉਣ ਦੇ ਮਹੀਨੇ ਸਾਨੂੰ ਤੀਆਂ ਲਾਉਣੀਆਂ ਚਾਹੀਦੀਆਂ। ਧੰਨਵਾਦ। ਬਸ।
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਰੀਆਂ ਭੈਣਾਂ ਪੇਕਿਆਂ ਤੋਂ ਆਉਂਦੀਆਂ, ਤੀਆਂ ਲਾਉਂਦੀਆਂ, ਕੁੜੀਆਂ ਦੇ ਪੇਕਿਆਂ ਤੋਂ ਆਉਂਦੀਆਂ, ਰਲ ਮਿਲ ਕੇ ਨਾਲੇ ਇਕੱਠੀਆਂ ਹੋ ਜਾਂਦੀਆਂ, ਨਾਲੇ ਮਿਲ ਜਾਂਦੀਆਂ, ਨਾਲੇ ਸਾਉਣ ਦੇ ਮਹੀਨੇ ਸਾਰਿਆਂ ਨਾਲ ਮਿਲ ਵਰਤ ਜਾਂਦੀਆਂ।
ਜਿਹੜਾ ਪੰਜਾਬੀ ਵਿਰਸਾ ਹੈਗਾ, ਤੀਆਂ ਦਾ ਮੇਲਾ ਹੈਗਾ, ਤੁਸੀਂ ਲਗਾ ਰਹੇ ਹੋ।
ਬਸ ਇਹ ਸਾਡਾ ਇਹ ਸਾਡਾ ਪੰਜਾਬੀ ਵਿਰਸਾ ਤੀਆਂ ਦੇ ਨਾਲ ਜੁੜਿਆ, ਪੁਰਾਣੇ ਤੋਂ ਹੀ ਜੁੜਿਆ, ਵਿੱਚੋਂ ਮਾਧਮ ਪੈ ਗਿਆ ਸੀ। ਹੁਣ ਅਸੀਂ ਫੇਰ ਪੁਰਾਣਾ ਮੋਗਾ ਮਹੱਲਾ ਸੋਢੀਆਂ ਦਾ, ਵਾਰਡ ਨੰਬਰ ਕਿੰਨਾ? ਪੱਚੀ, ਪੱਚੀ ਵਾਰਡ ਨੰਬਰ। ਅਸੀਂ ਦੁਬਾਰਾ ਤੋਂ ਇਹ ਰਲ ਕੇ ਸਾਰਿਆਂ ਨੇ ਉਪਰਾਲਾ ਕੀਤਾ ਵੀ ਆਪਦੇ ਬੱਚਿਆਂ ਨੂੰ ਪੰਜਾਬੀ ਸੱਭਿਆਚਾਰ ਦੇ ਨਾਲ ਦੁਬਾਰਾ ਜੋੜੀਏ।
ਅਸੀਂ ਹਰ ਸਾਲ ਹੀ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਆਈ ਤੀਆਂ ਮਨਾਵਾਂਗੇ। ਸਾਰੇ ਭੈਣ ਭਰਾਵਾਂ ਨੂੰ ਇਹੀ ਕਹਿੰਦੀ ਵੀ ਸਾਰੇ ਸਮਾਂ ਦੀ ਇੱਕ ਦੂਜੇ ਨੂੰ ਆਏ ਨਾ ਕਹਿਣ ਵੀ ਆਹ ਕੀ ਹੈ, ਸਾਰੇ ਦੇਖਣ, ਨੱਚਣ, ਖੁਸ਼ੀਆਂ ਮਨਾਉਣ, ਕਿਉਂਕਿ ਘਰਾਂ 'ਚ ਆਪਾਂ ਟੈਨਸ਼ਨਾਂ 'ਚ ਬਹੁਤ ਹੀ ਰਹਿੰਦੇ ਆ। ਨਾਲੇ ਤਾਂ ਦੋ ਪਲ ਆਪਾਂ ਟੈਨਸ਼ਨਾਂ ਤੋਂ ਦੂਰ ਹੋ ਜਾਂਦੇ, ਨਾਲੇ ਆਪਣੇ ਬੱਚੇ ਆਪਣੇ ਨਾਲ ਪੰਜਾਬੀ ਵਿਰਸੇ ਦੇ ਨਾਲ ਜੁੜਦੇ ਆ। ਇਸ ਲਈ ਇਹ ਹਰ ਸਾਲ ਤੀਆਂ ਦਾ ਤਿਉਹਾਰ ਸਾਰਿਆਂ ਨੂੰ ਖੁਸ਼ੀ-ਖੁਸ਼ੀ ਮਨਾਉਣਾ ਹੀ ਚਾਹੀਦਾ ਹੈ। ਤੀਆਂ ਦੇ ਤਿਉਹਾਰ ਨੂੰ ਵਧੀਆ ਖੁਸ਼ੀ-ਖੁਸ਼ੀ ਮਨਾਇਆ ਕਰੋ, ਸਾਰੇ ਇੰਜੋਏ ਕਰੋ। ਨਾਲੇ ਤਾਂ ਬੱਚੇ ਫੋਨਾਂ ਤੋਂ ਦੂਰ ਹੁੰਦੇ ਆ, ਨਾਲੇ ਚਾਰ ਦਿਨ ਗਿੱਧਾ ਇੰਜੋਏ ਕਰਦੇ ਆ, ਨਾਲੇ ਆਪਦੀਆਂ ਜਦੋਂ ਮਾਵਾਂ ਨੂੰ ਪੁੱਛਦੇ ਆ ਵੀ ਟਿੱਕੇ ਕੀ ਆ, ਪਰਾਂਦੀਆਂ ਕੀ ਆ, ਘੱਗਰੇ ਕੀ ਆ, ਫਿਰ ਸਾਰੀਆਂ ਮਾਵਾਂ ਆਪਦੇ ਬੱਚਿਆਂ ਨੂੰ ਪੰਜਾਬੀ ਕਲਚਰ ਦੇ ਨਾਲ ਜੋੜਨ।
ਵੀਰੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਰੇ, ਅੱਜ ਅਸੀਂ ਮਨਾਉਣ ਜਾ ਰਹੇ ਹਾਂ ਤੀਆਂ ਮੋਗੇ ਮੋਗੇ ਮਹੱਲੇ ਵਿੱਚ, ਮਹੱਲਾ ਸੋਢੀਆਂ ਦਾ। ਵੀਰੇ, ਅਸੀਂ ਇਹ ਤੀਆਂ ਤਾਂ ਹਰ ਸਾਲ ਲਾਉਂਦੇ ਹਾਂ ਕਿ ਆਪਣਾ ਪੰਜਾਬੀ ਵਿਰਸਾ ਹਰੇਕ ਭੈਣਾਂ ਨੂੰ, ਵੀਰਾਂ ਨੂੰ, ਹਰੇਕ ਨੂੰ ਪਤਾ, ਮਾਵਾਂ ਭੈਣਾਂ ਨੂੰ, ਸਭ ਨੂੰ ਪਤਾ ਲੱਗੇ ਕਿ ਇਹ ਪੰਜਾਬੀ ਵਿਰਸਾ ਹੈ। ਕਦੇ ਵੀ ਸਾਨੂੰ ਪੰਜਾਬੀ ਵਿਰਸਾ ਭੁਲਾਉਣਾ ਨਹੀਂ ਚਾਹੀਦਾ, ਹਮੇਸ਼ਾ ਯਾਦ ਰੱਖਣਾ ਚਾਹੀਦਾ। ਹਰ ਮਹੀਨੇ ਸਾਉਣ ਦੇ ਮਹੀਨੇ ਸਾਨੂੰ ਤੀਆਂ ਲਾਉਣੀਆਂ ਚਾਹੀਦੀਆਂ। ਧੰਨਵਾਦ। ਬਸ।
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਰੀਆਂ ਭੈਣਾਂ ਪੇਕਿਆਂ ਤੋਂ ਆਉਂਦੀਆਂ, ਤੀਆਂ ਲਾਉਂਦੀਆਂ, ਕੁੜੀਆਂ ਦੇ ਪੇਕਿਆਂ ਤੋਂ ਆਉਂਦੀਆਂ, ਰਲ ਮਿਲ ਕੇ ਨਾਲੇ ਇਕੱਠੀਆਂ ਹੋ ਜਾਂਦੀਆਂ, ਨਾਲੇ ਮਿਲ ਜਾਂਦੀਆਂ, ਨਾਲੇ ਸਾਉਣ ਦੇ ਮਹੀਨੇ ਸਾਰਿਆਂ ਨਾਲ ਮਿਲ ਵਰਤ ਜਾਂਦੀਆਂ।
ਜਿਹੜਾ ਪੰਜਾਬੀ ਵਿਰਸਾ ਹੈਗਾ, ਤੀਆਂ ਦਾ ਮੇਲਾ ਹੈਗਾ, ਤੁਸੀਂ ਲਗਾ ਰਹੇ ਹੋ।
ਬਸ ਇਹ ਸਾਡਾ ਇਹ ਸਾਡਾ ਪੰਜਾਬੀ ਵਿਰਸਾ ਤੀਆਂ ਦੇ ਨਾਲ ਜੁੜਿਆ, ਪੁਰਾਣੇ ਤੋਂ ਹੀ ਜੁੜਿਆ, ਵਿੱਚੋਂ ਮਾਧਮ ਪੈ ਗਿਆ ਸੀ। ਹੁਣ ਅਸੀਂ ਫੇਰ ਪੁਰਾਣਾ ਮੋਗਾ ਮਹੱਲਾ ਸੋਢੀਆਂ ਦਾ, ਵਾਰਡ ਨੰਬਰ ਕਿੰਨਾ, ਪੱਚੀ ਪੱਚੀ ਵਾਰਡ ਨੰਬਰ। ਅਸੀਂ ਦੁਬਾਰਾ ਤੋਂ ਇਹ ਰਲ ਕੇ ਸਾਰਿਆਂ ਨੇ ਉਪਰਾਲਾ ਕੀਤਾ ਵੀ ਆਪਦੇ ਬੱਚਿਆਂ ਨੂੰ ਪੰਜਾਬੀ ਸੱਭਿਆਚਾਰ ਦੇ ਨਾਲ ਦੁਬਾਰਾ ਜੋੜੀਏ। ਅਸੀਂ ਹਰ ਸਾਲ ਹੀ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਆਈ ਤੀਆਂ ਮਨਾਵਾਂਗੇ। ਸਾਰੇ ਭੈਣ ਭਰਾਵਾਂ ਨੂੰ ਇਹੀ ਕਹਿੰਦੀ ਵੀ ਸਾਰੇ ਸਮਾਂ ਦੀ ਇੱਕ ਦੂਜੇ ਨੂੰ ਆਏ ਨਾ ਕਹਿਣ ਵੀ ਆਹ ਕੀ ਹੈ, ਸਾਰੇ ਦੇਖਣ, ਨੱਚਣ, ਖੁਸ਼ੀਆਂ ਮਨਾਉਣ, ਕਿਉਂਕਿ ਘਰਾਂ 'ਚ ਆਪਾਂ ਟੈਨਸ਼ਨਾਂ 'ਚ ਬਹੁਤ ਹੀ ਰਹਿੰਦੇ ਆ। ਨਾਲੇ ਤਾਂ ਦੋ ਪਲ ਆਪਾਂ ਟੈਨਸ਼ਨਾਂ ਤੋਂ ਦੂਰ ਹੋ ਜਾਂਦੇ, ਨਾਲੇ ਆਪਣੇ ਬੱਚੇ ਆਪਣੇ ਨਾਲ ਪੰਜਾਬੀ ਵਿਰਸੇ ਦੇ ਨਾਲ ਜੁੜਦੇ ਆ। ਇਸ ਲਈ ਇਹ ਹਰ ਸਾਲ ਤੀਆਂ ਦਾ ਤਿਉਹਾਰ ਸਾਰਿਆਂ ਨੂੰ ਖੁਸ਼ੀ-ਖੁਸ਼ੀ ਮਨਾਉਣਾ ਹੀ ਚਾਹੀਦਾ ਹੈ। ਤੀਆਂ ਦੇ ਤਿਉਹਾਰ ਨੂੰ ਵਧੀਆ ਖੁਸ਼ੀ-ਖੁਸ਼ੀ ਮਨਾਇਆ ਕਰੋ, ਸਾਰੇ ਇੰਜੋਏ ਕਰੋ। ਨਾਲੇ ਤਾਂ ਬੱਚੇ ਫੋਨਾਂ ਤੋਂ ਦੂਰ ਹੁੰਦੇ ਆ, ਨਾਲੇ ਚਾਰ ਦਿਨ ਗਿੱਧਾ ਇੰਜੋਏ ਕਰਦੇ ਆ, ਨਾਲੇ ਆਪਦੀਆਂ ਜਦੋਂ ਮਾਵਾਂ ਨੂੰ ਪੁੱਛਦੇ ਆ ਵੀ ਟਿੱਕੇ ਕੀ ਆ, ਪਰਾਂਦੀਆਂ ਕੀ ਆ, ਘੱਗਰੇ ਕੀ ਆ, ਫਿਰ ਸਾਰੀਆਂ ਮਾਵਾਂ ਆਪਦੇ ਬੱਚਿਆਂ ਨੂੰ ਪੰਜਾਬੀ ਕਲਚਰ ਦੇ ਨਾਲ ਜੋੜਨ।
ਵੀਰੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਰੇ, ਅੱਜ ਅਸੀਂ ਮਨਾਉਣ ਜਾ ਰਹੇ ਹਾਂ ਤੀਆਂ ਮੋਗੇ ਮੋਗੇ ਮਹੱਲੇ ਵਿੱਚ, ਮਹੱਲਾ ਸੋਢੀਆਂ ਦਾ। ਵੀਰੇ, ਅਸੀਂ ਇਹ ਤੀਆਂ ਤਾਂ ਹਰ ਸਾਲ ਲਾਉਂਦੇ ਹਾਂ ਕਿ ਆਪਣਾ ਪੰਜਾਬੀ ਵਿਰਸਾ ਹਰੇਕ ਭੈਣਾਂ ਨੂੰ, ਵੀਰਾਂ ਨੂੰ, ਹਰੇਕ ਨੂੰ ਪਤਾ, ਮਾਵਾਂ ਭੈਣਾਂ ਨੂੰ, ਸਭ ਨੂੰ ਪਤਾ ਲੱਗੇ ਕਿ ਇਹ ਪੰਜਾਬੀ ਵਿਰਸਾ ਹੈ। ਕਦੇ ਵੀ ਸਾਨੂੰ ਪੰਜਾਬੀ ਵਿਰਸਾ ਭੁਲਾਉਣਾ ਨਹੀਂ ਚਾਹੀਦਾ, ਹਮੇਸ਼ਾ ਯਾਦ ਰੱਖਣਾ ਚਾਹੀਦਾ। ਹਰ ਮਹੀਨੇ ਸਾਉਣ ਦੇ ਮਹੀਨੇ ਸਾਨੂੰ ਤੀਆਂ ਲਾਉਣੀਆਂ ਚਾਹੀਦੀਆਂ। ਧੰਨਵਾਦ। ਬਸ।
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਰੀਆਂ ਭੈਣਾਂ ਪੇਕਿਆਂ ਤੋਂ ਆਉਂਦੀਆਂ, ਤੀਆਂ ਲਾਉਂਦੀਆਂ, ਕੁੜੀਆਂ ਦੇ ਪੇਕਿਆਂ ਤੋਂ ਆਉਂਦੀਆਂ, ਰਲ ਮਿਲ ਕੇ ਨਾਲੇ ਇਕੱਠੀਆਂ ਹੋ ਜਾਂਦੀਆਂ, ਨਾਲੇ ਮਿਲ ਜਾਂਦੀਆਂ, ਨਾਲੇ ਸਾਉਣ ਦੇ ਮਹੀਨੇ ਸਾਰਿਆਂ ਨਾਲ ਮਿਲ ਵਰਤ ਜਾਂਦੀਆਂ।
ਜਿਹੜਾ ਪੰਜਾਬੀ ਵਿਰਸਾ ਹੈਗਾ, ਤੀਆਂ ਦਾ ਮੇਲਾ ਹੈਗਾ, ਤੁਸੀਂ ਲਗਾ ਰਹੇ ਹੋ।
ਬਸ ਇਹ ਸਾਡਾ ਇਹ ਸਾਡਾ ਪੰਜਾਬੀ ਵਿਰਸਾ ਤੀਆਂ ਦੇ ਨਾਲ ਜੁੜਿਆ, ਪੁਰਾਣੇ ਤੋਂ ਹੀ ਜੁੜਿਆ, ਵਿੱਚੋਂ ਮਾਧਮ ਪੈ ਗਿਆ ਸੀ। ਹੁਣ ਅਸੀਂ ਫੇਰ ਪੁਰਾਣਾ ਮੋਗਾ ਮਹੱਲਾ ਸੋਢੀਆਂ ਦਾ, ਵਾਰਡ ਨੰਬਰ ਕਿੰਨਾ? ਪੱਚੀ, ਪੱਚੀ ਵਾਰਡ ਨੰਬਰ। ਅਸੀਂ ਦੁਬਾਰਾ ਤੋਂ ਇਹ ਰਲ ਕੇ ਸਾਰਿਆਂ ਨੇ ਉਪਰਾਲਾ ਕੀਤਾ ਵੀ ਆਪਦੇ ਬੱਚਿਆਂ ਨੂੰ ਪੰਜਾਬੀ ਸੱਭਿਆਚਾਰ ਦੇ ਨਾਲ ਦੁਬਾਰਾ ਜੋੜੀਏ। ਅਸੀਂ ਹਰ ਸਾਲ ਹੀ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਆਈ ਤੀਆਂ ਮਨਾਵਾਂਗੇ। ਸਾਰੇ ਭੈਣ ਭਰਾਵਾਂ ਨੂੰ ਇਹੀ ਕਹਿੰਦੀ ਵੀ ਸਾਰੇ ਸਮਾਂ ਦੀ ਇੱਕ ਦੂਜੇ ਨੂੰ ਆਏ ਨਾ ਕਹਿਣ ਵੀ ਆਹ ਕੀ ਆ, ਸਾਰੇ ਦੇਖਣ, ਨੱਚਣ, ਖੁਸ਼ੀਆਂ ਮਨਾਉਣ, ਕਿਉਂਕਿ ਘਰਾਂ 'ਚ ਆਪਾਂ ਟੈਨਸ਼ਨਾਂ 'ਚ ਬਹੁਤ ਹੀ ਰਹਿੰਦੇ ਆ। ਨਾਲੇ ਤਾਂ ਦੋ ਪਲ ਆਪਾਂ ਟੈਨਸ਼ਨਾਂ ਤੋਂ ਦੂਰ ਹੋ ਜਾਂਦੇ, ਨਾਲੇ ਆਪਣੇ ਬੱਚੇ ਆਪਣੇ ਨਾਲ ਪੰਜਾਬੀ ਵਿਰਸੇ ਦੇ ਨਾਲ ਜੁੜਦੇ ਆ। ਇਸ ਲਈ ਇਹ ਹਰ ਸਾਲ ਤੀਆਂ ਦਾ ਤਿਉਹਾਰ ਸਾਰਿਆਂ ਨੂੰ ਖੁਸ਼ੀ-ਖੁਸ਼ੀ ਮਨਾਉਣਾ ਹੀ ਚਾਹੀਦਾ ਹੈ। ਤੀਆਂ ਦੇ ਤਿਉਹਾਰ ਨੂੰ ਵਧੀਆ ਖੁਸ਼ੀ-ਖੁਸ਼ੀ ਮਨਾਇਆ ਕਰੋ, ਸਾਰੇ ਇੰਜੋਏ ਕਰੋ। ਨਾਲੇ ਤਾਂ ਬੱਚੇ ਫੋਨਾਂ ਤੋਂ ਦੂਰ ਹੁੰਦੇ ਆ, ਨਾਲੇ ਚਾਰ ਦਿਨ ਗਿੱਧਾ ਇੰਜੋਏ ਕਰਦੇ ਆ, ਨਾਲੇ ਆਪਦੀਆਂ ਜਦੋਂ ਮਾਵਾਂ ਨੂੰ ਪੁੱਛਦੇ ਆ ਵੀ ਟਿੱਕੇ ਕੀ ਆ, ਪਰਾਂਦੀਆਂ ਕੀ ਆ, ਘੱਗਰੇ ਕੀ ਆ, ਫਿਰ ਸਾਰੀਆਂ ਮਾਵਾਂ ਆਪਦੇ ਬੱਚਿਆਂ ਨੂੰ ਪੰਜਾਬੀ ਕਲਚਰ ਦੇ ਨਾਲ ਜੋੜਨ।
ਵੀਰੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਰੇ, ਅੱਜ ਅਸੀਂ ਮਨਾਉਣ ਜਾ ਰਹੇ ਹਾਂ ਤੀਆਂ ਮੋਗੇ ਮੋਗੇ ਮਹੱਲੇ ਵਿੱਚ, ਮਹੱਲਾ ਸੋਢੀਆਂ ਦਾ। ਵੀਰੇ, ਅਸੀਂ ਇਹ ਤੀਆਂ ਤਾਂ ਹਰ ਸਾਲ ਲਾਉਂਦੇ ਹਾਂ ਕਿ ਆਪਣਾ ਪੰਜਾਬੀ ਵਿਰਸਾ ਹਰੇਕ ਭੈਣਾਂ ਨੂੰ, ਵੀਰਾਂ ਨੂੰ, ਹਰੇਕ ਨੂੰ ਪਤਾ, ਮਾਵਾਂ ਭੈਣਾਂ ਨੂੰ, ਸਭ ਨੂੰ ਪਤਾ ਲੱਗੇ ਕਿ ਇਹ ਪੰਜਾਬੀ ਵਿਰਸਾ ਹੈ। ਕਦੇ ਵੀ ਸਾਨੂੰ ਪੰਜਾਬੀ ਵਿਰਸਾ ਭੁਲਾਉਣਾ ਨਹੀਂ ਚਾਹੀਦਾ, ਹਮੇਸ਼ਾ ਯਾਦ ਰੱਖਣਾ ਚਾਹੀਦਾ। ਹਰ ਮਹੀਨੇ ਸਾਉਣ ਦੇ ਮਹੀਨੇ ਸਾਨੂੰ ਤੀਆਂ ਲਾਉਣੀਆਂ ਚਾਹੀਦੀਆਂ। ਧੰਨਵਾਦ। ਬਸ।
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਰੀਆਂ ਭੈਣਾਂ ਪੇਕਿਆਂ ਤੋਂ ਆਉਂਦੀਆਂ, ਤੀਆਂ ਲਾਉਂਦੀਆਂ, ਕੁੜੀਆਂ ਦੇ ਪੇਕਿਆਂ ਤੋਂ ਆਉਂਦੀਆਂ, ਰਲ ਮਿਲ ਕੇ ਨਾਲੇ ਇਕੱਠੀਆਂ ਹੋ ਜਾਂਦੀਆਂ, ਨਾਲੇ ਮਿਲ ਜਾਂਦੀਆਂ, ਨਾਲੇ ਸਾਉਣ ਦੇ ਮਹੀਨੇ ਸਾਰਿਆਂ ਨਾਲ ਮਿਲ ਵਰਤ ਜਾਂਦੀਆਂ।
ਜਿਹੜਾ ਪੰਜਾਬੀ ਵਿਰਸਾ ਹੈਗਾ, ਤੀਆਂ ਦਾ ਮੇਲਾ ਹੈਗਾ, ਤੁਸੀਂ ਲਗਾ ਰਹੇ ਹੋ।
ਬਸ ਇਹ ਸਾਡਾ ਇਹ ਸਾਡਾ ਪੰਜਾਬੀ ਵਿਰਸਾ ਤੀਆਂ ਦੇ ਨਾਲ ਜੁੜਿਆ, ਪੁਰਾਣੇ ਤੋਂ ਹੀ ਜੁੜਿਆ, ਵਿੱਚੋਂ ਮਾਧਮ ਪੈ ਗਿਆ ਸੀ। ਹੁਣ ਅਸੀਂ ਫੇਰ ਪੁਰਾਣਾ ਮੋਗਾ ਮਹੱਲਾ ਸੋਢੀਆਂ ਦਾ, ਵਾਰਡ ਨੰਬਰ ਕਿੰਨਾ? ਪੱਚੀ, ਪੱਚੀ ਵਾਰਡ ਨੰਬਰ। ਅਸੀਂ ਦੁਬਾਰਾ ਤੋਂ ਇਹ ਰਲ ਕੇ ਸਾਰੀਆਂ ਨੇ ਉਪਰਾਲਾ ਕੀਤਾ ਵੀ ਆਪਦੇ ਬੱਚਿਆਂ ਨੂੰ ਪੰਜਾਬੀ ਸੱਭਿਆਚਾਰ ਦੇ ਨਾਲ ਦੁਬਾਰਾ ਜੋੜੀਏ। ਅਸੀਂ ਹਰ ਸਾਲ ਹੀ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਆਈ ਤੀਆਂ ਮਨਾਵਾਂਗੇ। ਸਾਰੇ ਭੈਣ ਭਰਾਵਾਂ ਨੂੰ ਇਹੀ ਕਹਿੰਦੀ ਵੀ ਸਾਰੇ ਸਮਾਂ ਦੀ ਇੱਕ ਦੂਜੇ ਨੂੰ ਆਏ ਨਾ ਕਹਿਣ ਵੀ ਆਹ ਕੀ ਹੈ, ਸਾਰੇ ਦੇਖਣ, ਨੱਚਣ, ਖੁਸ਼ੀਆਂ ਮਨਾਉਣ, ਕਿਉਂਕਿ ਘਰਾਂ 'ਚ ਆਪਾਂ ਟੈਨਸ਼ਨਾਂ 'ਚ ਬਹੁਤ ਹੀ ਰਹਿੰਦੇ ਆ। ਨਾਲੇ ਤਾਂ ਦੋ ਪਲ ਆਪਾਂ ਟੈਨਸ਼ਨਾਂ ਤੋਂ ਦੂਰ ਹੋ ਜਾਂਦੇ, ਨਾਲੇ ਆਪਣੇ ਬੱਚੇ ਆਪਣੇ ਨਾਲ ਪੰਜਾਬੀ ਵਿਰਸੇ ਦੇ ਨਾਲ ਜੁੜਦੇ ਆ। ਇਸ ਲਈ ਹਰ ਸਾਲ ਤੀਆਂ ਦਾ ਤਿਉਹਾਰ ਸਾਰਿਆਂ ਨੂੰ ਖੁਸ਼ੀ-ਖੁਸ਼ੀ ਮਨਾਉਣਾ ਹੀ ਚਾਹੀਦਾ ਹੈ। ਤੀਆਂ ਦੇ ਤਿਉਹਾਰ ਨੂੰ ਵਧੀਆ ਖੁਸ਼ੀ-ਖੁਸ਼ੀ ਮਨਾਇਆ ਕਰੋ, ਸਾਰੇ ਇੰਜੋਏ ਕਰੋ। ਨਾਲੇ ਤਾਂ ਬੱਚੇ ਫੋਨਾਂ ਤੋਂ ਦੂਰ ਹੁੰਦੇ ਆ, ਨਾਲੇ ਚਾਰ ਦਿਨ ਗਿੱਧਾ ਇੰਜੋਏ ਕਰਦੇ ਆ, ਨਾਲੇ ਆਪਦੀਆਂ ਜਦੋਂ ਮਾਵਾਂ ਨੂੰ ਪੁੱਛਦੇ ਆ ਵੀ ਟਿੱਕੇ ਕੀ ਆ, ਪਰਾਂਦੀਆਂ ਕੀ ਆ, ਘੱਗਰੇ ਕੀ ਆ, ਫਿਰ ਸਾਰੀਆਂ ਮਾਵਾਂ ਆਪਦੇ ਬੱਚਿਆਂ ਨੂੰ ਪੰਜਾਬੀ ਕਲਚਰ ਦੇ ਨਾਲ ਜੋੜਨ।
ਵੀਰੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਰੇ, ਅੱਜ ਅਸੀਂ ਮਨਾਉਣ ਜਾ ਰਹੇ ਹਾਂ ਤੀਆਂ ਮੋਗੇ ਮੋਗੇ ਮਹੱਲੇ ਵਿੱਚ, ਮਹੱਲਾ ਸੋਢੀਆਂ ਦਾ। ਵੀਰੇ, ਅਸੀਂ ਇਹ ਤੀਆਂ ਤਾਂ ਹਰ ਸਾਲ ਲਾਉਂਦੇ ਹਾਂ ਕਿ ਆਪਣਾ ਪੰਜਾਬੀ ਵਿਰਸਾ ਹਰੇਕ ਭੈਣਾਂ ਨੂੰ, ਵੀਰਾਂ ਨੂੰ, ਹਰੇਕ ਨੂੰ ਪਤਾ, ਮਾਵਾਂ ਭੈਣਾਂ ਨੂੰ, ਸਭ ਨੂੰ ਪਤਾ ਲੱਗੇ ਕਿ ਇਹ ਪੰਜਾਬੀ ਵਿਰਸਾ ਹੈ। ਕਦੇ ਵੀ ਸਾਨੂੰ ਪੰਜਾਬੀ ਵਿਰਸਾ ਭੁਲਾਉਣਾ ਨਹੀਂ ਚਾਹੀਦਾ, ਹਮੇਸ਼ਾ ਯਾਦ ਰੱਖਣਾ ਚਾਹੀਦਾ। ਹਰ ਮਹੀਨੇ ਸਾਉਣ ਦੇ ਮਹੀਨੇ ਸਾਨੂੰ ਤੀਆਂ ਲਾਉਣੀਆਂ ਚਾਹੀਦੀਆਂ। ਧੰਨਵਾਦ। ਬਸ।
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਰੀਆਂ ਭੈਣਾਂ ਪੇਕਿਆਂ ਤੋਂ ਆਉਂਦੀਆਂ, ਤੀਆਂ ਲਾਉਂਦੀਆਂ, ਕੁੜੀਆਂ ਦੇ ਪੇਕਿਆਂ ਤੋਂ ਆਉਂਦੀਆਂ, ਰਲ ਮਿਲ ਕੇ ਨਾਲੇ ਇਕੱਠੀਆਂ ਹੋ ਜਾਂਦੀਆਂ, ਨਾਲੇ ਮਿਲ ਜਾਂਦੀਆਂ, ਨਾਲੇ ਸਾਉਣ ਦੇ ਮਹੀਨੇ ਸਾਰਿਆਂ ਨਾਲ ਮਿਲ ਵਰਤ ਜਾਂਦੀਆਂ।
ਜਿਹੜਾ ਪੰਜਾਬੀ ਵਿਰਸਾ ਹੈਗਾ, ਤੀਆਂ ਦਾ ਮੇਲਾ ਹੈਗਾ, ਤੁਸੀਂ ਲਗਾ ਰਹੇ ਹੋ।
ਬਸ ਇਹ ਸਾਡਾ ਇਹ ਸਾਡਾ ਪੰਜਾਬੀ ਵਿਰਸਾ ਤੀਆਂ ਦੇ ਨਾਲ ਜੁੜਿਆ, ਪੁਰਾਣੇ ਤੋਂ ਹੀ ਜੁੜਿਆ, ਵਿੱਚੋਂ ਮਾਧਮ ਪੈ ਗਿਆ ਸੀ। ਹੁਣ ਅਸੀਂ ਫੇਰ ਪੁਰਾਣਾ ਮੋਗਾ ਮਹੱਲਾ ਸੋਢੀਆਂ ਦਾ, ਵਾਰਡ ਨੰਬਰ ਕਿੰਨਾ? ਪੱਚੀ, ਪੱਚੀ ਵਾਰਡ ਨੰਬਰ। ਅਸੀਂ ਦੁਬਾਰਾ ਤੋਂ ਇਹ ਰਲ ਕੇ ਸਾਰੀਆਂ ਨੇ ਉਪਰਾਲਾ ਕੀਤਾ ਵੀ ਆਪਦੇ ਬੱਚਿਆਂ ਨੂੰ ਪੰਜਾਬੀ ਸੱਭਿਆਚਾਰ ਦੇ ਨਾਲ ਦੁਬਾਰਾ ਜੋੜੀਏ। ਅਸੀਂ ਹਰ ਸਾਲ ਹੀ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਆਈ ਤੀਆਂ ਮਨਾਵਾਂਗੇ। ਸਾਰੇ ਭੈਣ ਭਰਾਵਾਂ ਨੂੰ ਇਹੀ ਕਹਿੰਦੀ ਵੀ ਸਾਰੇ ਸਮਾਂ ਦੀ ਇੱਕ ਦੂਜੇ ਨੂੰ ਆਏ ਨਾ ਕਹਿਣ ਵੀ ਆਹ ਕੀ ਹੈ, ਸਾਰੇ ਦੇਖਣ, ਨੱਚਣ, ਖੁਸ਼ੀਆਂ ਮਨਾਉਣ, ਕਿਉਂਕਿ ਘਰਾਂ 'ਚ ਆਪਾਂ ਟੈਨਸ਼ਨਾਂ 'ਚ ਬਹੁਤ ਹੀ ਰਹਿੰਦੇ ਆ। ਨਾਲੇ ਤਾਂ ਦੋ ਪਲ ਆਪਾਂ ਟੈਨਸ਼ਨਾਂ ਤੋਂ ਦੂਰ ਹੋ ਜਾਂਦੇ, ਨਾਲੇ ਆਪਣੇ ਬੱਚੇ ਆਪਣੇ ਨਾਲ ਪੰਜਾਬੀ ਵਿਰਸੇ ਦੇ ਨਾਲ ਜੁੜਦੇ ਆ। ਇਸ ਲਈ ਹਰ ਸਾਲ ਤੀਆਂ ਦਾ ਤਿਉਹਾਰ ਸਾਰਿਆਂ ਨੂੰ ਖੁਸ਼ੀ-ਖੁਸ਼ੀ ਮਨਾਉਣਾ ਹੀ ਚਾਹੀਦਾ ਹੈ।
ਤੀਆਂ ਦੇ ਤਿਉਹਾਰ ਨੂੰ ਵਧੀਆ ਖੁਸ਼ੀ-ਖੁਸ਼ੀ ਮਨਾਇਆ ਕਰੋ, ਸਾਰੇ ਇੰਜੋਏ ਕਰੋ। ਨਾਲੇ ਤਾਂ ਬੱਚੇ ਫੋਨਾਂ ਤੋਂ ਦੂਰ ਹੁੰਦੇ ਆ, ਨਾਲੇ ਚਾਰ ਦਿਨ ਗਿੱਧਾ ਇੰਜੋਏ ਕਰਦੇ ਆ, ਨਾਲੇ ਆਪਦੀਆਂ ਜਦੋਂ ਮਾਵਾਂ ਨੂੰ ਪੁੱਛਦੇ ਆ ਵੀ ਟਿੱਕੇ ਕੀ ਆ, ਪਰਾਂਦੀਆਂ ਕੀ ਆ, ਘੱਗਰੇ ਕੀ ਆ, ਫਿਰ ਸਾਰੀਆਂ ਮਾਵਾਂ ਆਪਦੇ ਬੱਚਿਆਂ ਨੂੰ ਪੰਜਾਬੀ ਕਲਚਰ ਦੇ ਨਾਲ ਜੋੜਨ।
ਵੀਰੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਰੇ, ਅੱਜ ਅਸੀਂ ਮਨਾਉਣ ਜਾ ਰਹੇ ਹਾਂ ਤੀਆਂ ਮੋਗੇ ਮੋਗੇ ਮਹੱਲੇ ਵਿੱਚ, ਮਹੱਲਾ ਸੋਢੀਆਂ ਦਾ। ਵੀਰੇ, ਅਸੀਂ ਇਹ ਤੀਆਂ ਤਾਂ ਹਰ ਸਾਲ ਲਾਉਂਦੇ ਹਾਂ ਕਿ ਆਪਣਾ ਪੰਜਾਬੀ ਵਿਰਸਾ ਹਰੇਕ ਭੈਣਾਂ ਨੂੰ, ਵੀਰਾਂ ਨੂੰ, ਹਰੇਕ ਨੂੰ ਪਤਾ, ਮਾਵਾਂ ਭੈਣਾਂ ਨੂੰ, ਸਭ ਨੂੰ ਪਤਾ ਲੱਗੇ ਕਿ ਇਹ ਪੰਜਾਬੀ ਵਿਰਸਾ ਹੈ। ਕਦੇ ਵੀ ਸਾਨੂੰ ਪੰਜਾਬੀ ਵਿਰਸਾ ਭੁਲਾਉਣਾ ਨਹੀਂ ਚਾਹੀਦਾ, ਹਮੇਸ਼ਾ ਯਾਦ ਰੱਖਣਾ ਚਾਹੀਦਾ। ਹਰ ਮਹੀਨੇ ਸਾਉਣ ਦੇ ਮਹੀਨੇ ਸਾਨੂੰ ਤੀਆਂ ਲਾਉਣੀਆਂ ਚਾਹੀਦੀਆਂ। ਧੰਨਵਾਦ। ਬਸ।
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਰੀਆਂ ਭੈਣਾਂ ਪੇਕਿਆਂ ਤੋਂ ਆਉਂਦੀਆਂ, ਤੀਆਂ ਲਾਉਂਦੀਆਂ, ਕੁੜੀਆਂ ਦੇ ਪੇਕਿਆਂ ਤੋਂ ਆਉਂਦੀਆਂ, ਰਲ ਮਿਲ ਕੇ ਨਾਲੇ ਇਕੱਠੀਆਂ ਹੋ ਜਾਂਦੀਆਂ, ਨਾਲੇ ਮਿਲ ਜਾਂਦੀਆਂ, ਨਾਲੇ ਸਾਉਣ ਦੇ ਮਹੀਨੇ ਸਾਰਿਆਂ ਨਾਲ ਮਿਲ ਵਰਤ ਜਾਂਦੀਆਂ।
ਜਿਹੜਾ ਪੰਜਾਬੀ ਵਿਰਸਾ ਹੈਗਾ, ਤੀਆਂ ਦਾ ਮੇਲਾ ਹੈਗਾ, ਤੁਸੀਂ ਲਗਾ ਰਹੇ ਹੋ।
ਬਸ ਇਹ ਸਾਡਾ ਇਹ ਸਾਡਾ ਪੰਜਾਬੀ ਵਿਰਸਾ ਤੀਆਂ ਦੇ ਨਾਲ ਜੁੜਿਆ, ਪੁਰਾਣੇ ਤੋਂ ਹੀ ਜੁੜਿਆ, ਵਿੱਚੋਂ ਮਾਧਮ ਪੈ ਗਿਆ ਸੀ। ਹੁਣ ਅਸੀਂ ਫੇਰ ਪੁਰਾਣਾ ਮੋਗਾ ਮਹੱਲਾ ਸੋਢੀਆਂ ਦਾ, ਵਾਰਡ ਨੰਬਰ ਕਿੰਨਾ, ਪੱਚੀ ਪੱਚੀ ਵਾਰਡ ਨੰਬਰ, ਅਸੀਂ ਦੁਬਾਰਾ ਤੋਂ ਇਹ ਰਲ ਕੇ ਸਾਰੀਆਂ ਨੇ ਉਪਰਾਲਾ ਕੀਤਾ ਵੀ ਆਪਦੇ ਬੱਚਿਆਂ ਨੂੰ ਪੰਜਾਬੀ ਸੱਭਿਆਚਾਰ ਦੇ ਨਾਲ ਦੁਬਾਰਾ ਜੋੜੀਏ। ਅਸੀਂ ਹਰ ਸਾਲ ਹੀ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਆਈ ਤੀਆਂ ਮਨਾਵਾਂਗੇ। ਸਾਰੇ ਭੈਣ ਭਰਾਵਾਂ ਨੂੰ ਇਹੀ ਕਹਿੰਦੀ ਵੀ ਸਾਰੇ ਸਮਾਂ ਦੀ ਇੱਕ ਦੂਜੇ ਨੂੰ ਆਏ ਨਾ ਕਹਿਣ ਵੀ ਆਹ ਕੀ ਆ, ਸਾਰੇ ਦੇਖਣ, ਨੱਚਣ, ਖੁਸ਼ੀਆਂ ਮਨਾਉਣ, ਕਿਉਂਕਿ ਘਰਾਂ 'ਚ ਆਪਾਂ ਟੈਨਸ਼ਨਾਂ 'ਚ ਬਹੁਤ ਹੀ ਰਹਿੰਦੇ ਆ। ਨਾਲੇ ਤਾਂ ਦੋ ਪਲ ਆਪਾਂ ਟੈਨਸ਼ਨਾਂ ਤੋਂ ਦੂਰ ਹੋ ਜਾਂਦੇ, ਨਾਲੇ ਆਪਣੇ ਬੱਚੇ ਆਪਣੇ ਨਾਲ ਪੰਜਾਬੀ ਵਿਰਸੇ ਦੇ ਨਾਲ ਜੁੜਦੇ ਆ। ਇਸ ਲਈ ਇਹ ਹਰ ਸਾਲ ਤੀਆਂ ਦਾ ਤਿਉਹਾਰ ਸਾਰਿਆਂ ਨੂੰ ਖੁਸ਼ੀ-ਖੁਸ਼ੀ ਮਨਾਉਣਾ ਹੀ ਚਾਹੀਦਾ ਹੈ। ਤੀਆਂ ਦੇ ਤਿਉਹਾਰ ਨੂੰ ਵਧੀਆ ਖੁਸ਼ੀ-ਖੁਸ਼ੀ ਮਨਾਇਆ ਕਰੋ, ਸਾਰੇ ਇੰਜੋਏ ਕਰੋ। ਨਾਲੇ ਤਾਂ ਬੱਚੇ ਫੋਨਾਂ ਤੋਂ ਦੂਰ ਹੁੰਦੇ ਆ, ਨਾਲੇ ਚਾਰ ਦਿਨ ਗਿੱਧਾ ਇੰਜੋਏ ਕਰਦੇ ਆ, ਨਾਲੇ ਆਪਦੀਆਂ ਜਦੋਂ ਮਾਵਾਂ ਨੂੰ ਪੁੱਛਦੇ ਆ ਵੀ ਟਿੱਕੇ ਕੀ ਆ, ਪਰਾਂਦੀਆਂ ਕੀ ਆ, ਘੱਗਰੇ ਕੀ ਆ, ਫਿਰ ਸਾਰੀਆਂ ਮਾਵਾਂ ਆਪਦੇ ਬੱਚਿਆਂ ਨੂੰ ਪੰਜਾਬੀ ਕਲਚਰ ਦੇ ਨਾਲ ਜੋੜਨ।
ਵੀਰੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਰੇ, ਅੱਜ ਅਸੀਂ ਮਨਾਉਣ ਜਾ ਰਹੇ ਹਾਂ ਤੀਆਂ ਮੋਗੇ ਮੋਗੇ ਮਹੱਲੇ ਵਿੱਚ, ਮਹੱਲਾ ਸੋਢੀਆਂ ਦਾ। ਵੀਰੇ, ਅਸੀਂ ਇਹ ਤੀਆਂ ਤਾਂ ਹਰ ਸਾਲ ਲਾਉਂਦੇ ਹਾਂ ਕਿ ਆਪਣਾ ਪੰਜਾਬੀ ਵਿਰਸਾ ਹਰੇਕ ਭੈਣਾਂ ਨੂੰ, ਵੀਰਾਂ ਨੂੰ, ਹਰੇਕ ਨੂੰ ਪਤਾ, ਮਾਵਾਂ ਭੈਣਾਂ ਨੂੰ, ਸਭ ਨੂੰ ਪਤਾ ਲੱਗੇ ਕਿ ਇਹ ਪੰਜਾਬੀ ਵਿਰਸਾ ਹੈ। ਕਦੇ ਵੀ ਸਾਨੂੰ ਪੰਜਾਬੀ ਵਿਰਸਾ ਭੁਲਾਉਣਾ ਨਹੀਂ ਚਾਹੀਦਾ, ਹਮੇਸ਼ਾ ਯਾਦ ਰੱਖਣਾ ਚਾਹੀਦਾ। ਹਰ ਮਹੀਨੇ ਸਾਉਣ ਦੇ ਮਹੀਨੇ ਸਾਨੂੰ ਤੀਆਂ ਲਾਉਣੀਆਂ ਚਾਹੀਦੀਆਂ। ਧੰਨਵਾਦ। ਬਸ।
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਰੀਆਂ ਭੈਣਾਂ ਪੇਕਿਆਂ ਤੋਂ ਆਉਂਦੀਆਂ, ਤੀਆਂ ਲਾਉਂਦੀਆਂ, ਕੁੜੀਆਂ ਦੇ ਪੇਕਿਆਂ ਤੋਂ ਆਉਂਦੀਆਂ, ਰਲ ਮਿਲ ਕੇ ਨਾਲੇ ਇਕੱਠੀਆਂ ਹੋ ਜਾਂਦੀਆਂ, ਨਾਲੇ ਮਿਲ ਜਾਂਦੀਆਂ, ਨਾਲੇ ਸਾਉਣ ਦੇ ਮਹੀਨੇ ਸਾਰਿਆਂ ਨਾਲ ਮਿਲ ਵਰਤ ਜਾਂਦੀਆਂ।
ਜਿਹੜਾ ਪੰਜਾਬੀ ਵਿਰਸਾ ਹੈਗਾ, ਤੀਆਂ ਦਾ ਮੇਲਾ ਹੈਗਾ, ਤੁਸੀਂ ਲਗਾ ਰਹੇ ਹੋ।
ਬਸ ਇਹ ਸਾਡਾ ਇਹ ਸਾਡਾ ਪੰਜਾਬੀ ਵਿਰਸਾ ਤੀਆਂ ਦੇ ਨਾਲ ਜੁੜਿਆ, ਪੁਰਾਣੇ ਤੋਂ ਹੀ ਜੁੜਿਆ, ਵਿੱਚੋਂ ਮਾਧਮ ਪੈ ਗਿਆ ਸੀ। ਹੁਣ ਅਸੀਂ ਫੇਰ ਪੁਰਾਣਾ ਮੋਗਾ ਮਹੱਲਾ ਸੋਢੀਆਂ ਦਾ, ਵਾਰਡ ਨੰਬਰ ਕਿੰਨਾ? ਪੱਚੀ, ਪੱਚੀ ਵਾਰਡ ਨੰਬਰ। ਅਸੀਂ ਦੁਬਾਰਾ ਤੋਂ ਇਹ ਰਲ ਕੇ ਸਾਰੀਆਂ ਨੇ ਉਪਰਾਲਾ ਕੀਤਾ ਵੀ ਆਪਦੇ ਬੱਚਿਆਂ ਨੂੰ ਪੰਜਾਬੀ ਸੱਭਿਆਚਾਰ ਦੇ ਨਾਲ ਦੁਬਾਰਾ ਜੋੜੀਏ। ਅਸੀਂ ਹਰ ਸਾਲ ਹੀ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਆਈ ਤੀਆਂ ਮਨਾਵਾਂਗੇ। ਸਾਰੇ ਭੈਣ ਭਰਾਵਾਂ ਨੂੰ ਇਹੀ ਕਹਿੰਦੀ ਵੀ ਸਾਰੇ ਸਮਾਂ ਦੀ ਇੱਕ ਦੂਜੇ ਨੂੰ ਆਏ ਨਾ ਕਹਿਣ ਵੀ ਆਹ ਕੀ ਹੈ, ਸਾਰੇ ਦੇਖਣ, ਨੱਚਣ, ਖੁਸ਼ੀਆਂ ਮਨਾਉਣ, ਕਿਉਂਕਿ ਘਰਾਂ 'ਚ ਆਪਾਂ ਟੈਨਸ਼ਨਾਂ 'ਚ ਬਹੁਤ ਹੀ ਰਹਿੰਦੇ ਆ। ਨਾਲੇ ਤਾਂ ਦੋ ਪਲ ਆਪਾਂ ਟੈਨਸ਼ਨਾਂ ਤੋਂ ਦੂਰ ਹੋ ਜਾਂਦੇ, ਨਾਲੇ ਆਪਣੇ ਬੱਚੇ ਆਪਣੇ ਨਾਲ ਪੰਜਾਬੀ ਵਿਰਸੇ ਦੇ ਨਾਲ ਜੁੜਦੇ ਆ। ਇਸ ਲਈ ਇਹ ਹਰ ਸਾਲ ਤੀਆਂ ਦਾ ਤਿਉਹਾਰ ਸਾਰਿਆਂ ਨੂੰ ਖੁਸ਼ੀ-ਖੁਸ਼ੀ ਮਨਾਉਣਾ ਹੀ ਚਾਹੀਦਾ ਹੈ। ਤੀਆਂ ਦੇ ਤਿਉਹਾਰ ਨੂੰ ਵਧੀਆ ਖੁਸ਼ੀ-ਖੁਸ਼ੀ ਮਨਾਇਆ ਕਰੋ, ਸਾਰੇ ਇੰਜੋਏ ਕਰੋ। ਨਾਲੇ ਤਾਂ ਬੱਚੇ ਫੋਨਾਂ ਤੋਂ ਦੂਰ ਹੁੰਦੇ ਆ, ਨਾਲੇ ਚਾਰ ਦਿਨ ਗਿੱਧਾ ਇੰਜੋਏ ਕਰਦੇ ਆ, ਨਾਲੇ ਆਪਦੀਆਂ ਜਦੋਂ ਮਾਵਾਂ ਨੂੰ ਪੁੱਛਦੇ ਆ ਵੀ ਟਿੱਕੇ ਕੀ ਆ, ਪਰਾਂਦੀਆਂ ਕੀ ਆ, ਘੱਗਰੇ ਕੀ ਆ, ਫਿਰ ਸਾਰੀਆਂ ਮਾਵਾਂ ਆਪਦੇ ਬੱਚਿਆਂ ਨੂੰ ਪੰਜਾਬੀ ਕਲਚਰ ਦੇ ਨਾਲ ਜੋੜਨ।
ਵੀਰੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਰੇ, ਅੱਜ ਅਸੀਂ ਮਨਾਉਣ ਜਾ ਰਹੇ ਹਾਂ ਤੀਆਂ ਮੋਗੇ ਮੋਗੇ ਮਹੱਲੇ ਵਿੱਚ, ਮਹੱਲਾ ਸੋਢੀਆਂ ਦਾ। ਵੀਰੇ, ਅਸੀਂ ਇਹ ਤੀਆਂ ਤਾਂ ਹਰ ਸਾਲ ਲਾਉਂਦੇ ਹਾਂ ਕਿ ਆਪਣਾ ਪੰਜਾਬੀ ਵਿਰਸਾ ਹਰੇਕ ਭੈਣਾਂ ਨੂੰ, ਵੀਰਾਂ ਨੂੰ, ਹਰੇਕ ਨੂੰ ਪਤਾ, ਮਾਵਾਂ ਭੈਣਾਂ ਨੂੰ, ਸਭ ਨੂੰ ਪਤਾ ਲੱਗੇ ਕਿ ਇਹ ਪੰਜਾਬੀ ਵਿਰਸਾ ਹੈ। ਕਦੇ ਵੀ ਸਾਨੂੰ ਪੰਜਾਬੀ ਵਿਰਸਾ ਭੁਲਾਉਣਾ ਨਹੀਂ ਚਾਹੀਦਾ, ਹਮੇਸ਼ਾ ਯਾਦ ਰੱਖਣਾ ਚਾਹੀਦਾ। ਹਰ ਮਹੀਨੇ ਸਾਉਣ ਦੇ ਮਹੀਨੇ ਸਾਨੂੰ ਤੀਆਂ ਲਾਉਣੀਆਂ ਚਾਹੀਦੀਆਂ। ਧੰਨਵਾਦ। ਬਸ।
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਰੀਆਂ ਭੈਣਾਂ ਪੇਕਿਆਂ ਤੋਂ ਆਉਂਦੀਆਂ, ਤੀਆਂ ਲਾਉਂਦੀਆਂ, ਕੁੜੀਆਂ ਦੇ ਪੇਕਿਆਂ ਤੋਂ ਆਉਂਦੀਆਂ, ਰਲ ਮਿਲ ਕੇ ਨਾਲੇ ਇਕੱਠੀਆਂ ਹੋ ਜਾਂਦੀਆਂ, ਨਾਲੇ ਮਿਲ ਜਾਂਦੀਆਂ, ਨਾਲੇ ਸਾਉਣ ਦੇ ਮਹੀਨੇ ਸਾਰਿਆਂ ਨਾਲ ਮਿਲ ਵਰਤ ਜਾਂਦੀਆਂ।
ਜਿਹੜਾ ਪੰਜਾਬੀ ਵਿਰਸਾ ਹੈਗਾ, ਤੀਆਂ ਦਾ ਮੇਲਾ ਹੈਗਾ, ਤੁਸੀਂ ਲਗਾ ਰਹੇ ਹੋ।
ਬਸ ਇਹ ਸਾਡਾ ਇਹ ਸਾਡਾ ਪੰਜਾਬੀ ਵਿਰਸਾ ਤੀਆਂ ਦੇ ਨਾਲ ਜੁੜਿਆ, ਪੁਰਾਣੇ ਤੋਂ ਹੀ ਜੁੜਿਆ, ਵਿੱਚੋਂ ਮਾਧਮ ਪੈ ਗਿਆ ਸੀ। ਹੁਣ ਅਸੀਂ ਫੇਰ ਪੁਰਾਣਾ ਮੋਗਾ ਮਹੱਲਾ ਸੋਢੀਆਂ ਦਾ, ਵਾਰਡ ਨੰਬਰ ਕਿੰਨਾ? ਪੱਚੀ, ਪੱਚੀ ਵਾਰਡ ਨੰਬਰ। ਅਸੀਂ ਦੁਬਾਰਾ ਤੋਂ ਇਹ ਰਲ ਕੇ ਸਾਰੀਆਂ ਨੇ ਉਪਰਾਲਾ ਕੀਤਾ ਵੀ ਆਪਦੇ ਬੱਚਿਆਂ ਨੂੰ ਪੰਜਾਬੀ ਸੱਭਿਆਚਾਰ ਦੇ ਨਾਲ ਦੁਬਾਰਾ ਜੋੜੀਏ। ਅਸੀਂ ਹਰ ਸਾਲ ਹੀ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਆਈ ਤੀਆਂ ਮਨਾਵਾਂਗੇ। ਸਾਰੇ ਭੈਣ ਭਰਾਵਾਂ ਨੂੰ ਇਹੀ ਕਹਿੰਦੀ ਵੀ ਸਾਰੇ ਸਮਾਂ ਦੀ ਇੱਕ ਦੂਜੇ ਨੂੰ ਆਏ ਨਾ ਕਹਿਣ ਵੀ ਆਹ ਕੀ ਹੈ, ਸਾਰੇ ਦੇਖਣ, ਨੱਚਣ, ਖੁਸ਼ੀਆਂ ਮਨਾਉਣ, ਕਿਉਂਕਿ ਘਰਾਂ 'ਚ ਆਪਾਂ ਟੈਨਸ਼ਨਾਂ 'ਚ ਬਹੁਤ ਹੀ ਰਹਿੰਦੇ ਆ। ਨਾਲੇ ਤਾਂ ਦੋ ਪਲ ਆਪਾਂ ਟੈਨਸ਼ਨਾਂ ਤੋਂ ਦੂਰ ਹੋ ਜਾਂਦੇ, ਨਾਲੇ ਆਪਣੇ ਬੱਚੇ ਆਪਣੇ ਨਾਲ ਪੰਜਾਬੀ ਵਿਰਸੇ ਦੇ ਨਾਲ ਜੁੜਦੇ ਆ। ਇਸ ਲਈ ਇਹ ਹਰ ਸਾਲ ਤੀਆਂ ਦਾ ਤਿਉਹਾਰ ਸਾਰਿਆਂ ਨੂੰ ਖੁਸ਼ੀ-ਖੁਸ਼ੀ ਮਨਾਉਣਾ ਹੀ ਚਾਹੀਦਾ ਹੈ।
ਤੀਆਂ ਦੇ ਤਿਉਹਾਰ ਨੂੰ ਵਧੀਆ ਖੁਸ਼ੀ-ਖੁਸ਼ੀ ਮਨਾਇਆ ਕਰੋ, ਸਾਰੇ ਇੰਜੋਏ ਕਰੋ। ਨਾਲੇ ਤਾਂ ਬੱਚੇ ਫੋਨਾਂ ਤੋਂ ਦੂਰ ਹੁੰਦੇ ਆ, ਨਾਲੇ ਚਾਰ ਦਿਨ ਗਿੱਧਾ ਇੰਜੋਏ ਕਰਦੇ ਆ, ਨਾਲੇ ਆਪਦੀਆਂ ਜਦੋਂ ਮਾਵਾਂ ਨੂੰ ਪੁੱਛਦੇ ਆ ਵੀ ਟਿੱਕੇ ਕੀ ਆ, ਪਰਾਂਦੀਆਂ ਕੀ ਆ, ਘੱਗਰੇ ਕੀ ਆ, ਫਿਰ ਸਾਰੀਆਂ ਮਾਵਾਂ ਆਪਦੇ ਬੱਚਿਆਂ ਨੂੰ ਪੰਜਾਬੀ ਕਲਚਰ ਦੇ ਨਾਲ ਜੋੜਨ।
ਵੀਰੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਰੇ, ਅੱਜ ਅਸੀਂ ਮਨਾਉਣ ਜਾ ਰਹੇ ਹਾਂ ਤੀਆਂ ਮੋਗੇ ਮੋਗੇ ਮਹੱਲੇ ਵਿੱਚ, ਮਹੱਲਾ ਸੋਢੀਆਂ ਦਾ। ਵੀਰੇ, ਅਸੀਂ ਇਹ ਤੀਆਂ ਤਾਂ ਹਰ ਸਾਲ ਲਾਉਂਦੇ ਹਾਂ ਕਿ ਆਪਣਾ ਪੰਜਾਬੀ ਵਿਰਸਾ ਹਰੇਕ ਭੈਣਾਂ ਨੂੰ, ਵੀਰਾਂ ਨੂੰ, ਹਰੇਕ ਨੂੰ ਪਤਾ, ਮਾਵਾਂ ਭੈਣਾਂ ਨੂੰ, ਸਭ ਨੂੰ ਪਤਾ ਲੱਗੇ ਕਿ ਇਹ ਪੰਜਾਬੀ ਵਿਰਸਾ ਹੈ। ਕਦੇ ਵੀ ਸਾਨੂੰ ਪੰਜਾਬੀ ਵਿਰਸਾ ਭੁਲਾਉਣਾ ਨਹੀਂ ਚਾਹੀਦਾ, ਹਮੇਸ਼ਾ ਯਾਦ ਰੱਖਣਾ ਚਾਹੀਦਾ। ਹਰ ਮਹੀਨੇ ਸਾਉਣ ਦੇ ਮਹੀਨੇ ਸਾਨੂੰ ਤੀਆਂ ਲਾਉਣੀਆਂ ਚਾਹੀਦੀਆਂ। ਧੰਨਵਾਦ। ਬਸ।
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਰੀਆਂ ਭੈਣਾਂ ਪੇਕਿਆਂ ਤੋਂ ਆਉਂਦੀਆਂ, ਤੀਆਂ ਲਾਉਂਦੀਆਂ, ਕੁੜੀਆਂ ਦੇ ਪੇਕਿਆਂ ਤੋਂ ਆਉਂਦੀਆਂ, ਰਲ ਮਿਲ ਕੇ ਨਾਲੇ ਇਕੱਠੀਆਂ ਹੋ ਜਾਂਦੀਆਂ, ਨਾਲੇ ਮਿਲ ਜਾਂਦੀਆਂ, ਨਾਲੇ ਸਾਉਣ ਦੇ ਮਹੀਨੇ ਸਾਰਿਆਂ ਨਾਲ ਮਿਲ ਵਰਤ ਜਾਂਦੀਆਂ।
ਜਿਹੜਾ ਪੰਜਾਬੀ ਵਿਰਸਾ ਹੈਗਾ, ਤੀਆਂ ਦਾ ਮੇਲਾ ਹੈਗਾ, ਤੁਸੀਂ ਲਗਾ ਰਹੇ ਹੋ।
ਬਸ ਇਹ ਸਾਡਾ ਇਹ ਸਾਡਾ ਪੰਜਾਬੀ ਵਿਰਸਾ ਤੀਆਂ ਦੇ ਨਾਲ ਜੁੜਿਆ, ਪੁਰਾਣੇ ਤੋਂ ਹੀ ਜੁੜਿਆ, ਵਿੱਚੋਂ ਮਾਧਮ ਪੈ ਗਿਆ ਸੀ। ਹੁਣ ਅਸੀਂ ਫੇਰ ਪੁਰਾਣਾ ਮੋਗਾ ਮਹੱਲਾ ਸੋਢੀਆਂ ਦਾ, ਵਾਰਡ ਨੰਬਰ ਕਿੰਨਾ, ਪੱਚੀ ਪੱਚੀ ਵਾਰਡ ਨੰਬਰ। ਅਸੀਂ ਦੁਬਾਰਾ ਤੋਂ ਇਹ ਰਲ ਕੇ ਸਾਰੀਆਂ ਨੇ ਉਪਰਾਲਾ ਕੀਤਾ ਵੀ ਆਪਦੇ ਬੱਚਿਆਂ ਨੂੰ ਪੰਜਾਬੀ ਸੱਭਿਆਚਾਰ ਦੇ ਨਾਲ ਦੁਬਾਰਾ ਜੋੜੀਏ। ਅਸੀਂ ਹਰ ਸਾਲ ਹੀ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਆਈ ਤੀਆਂ ਮਨਾਵਾਂਗੇ। ਸਾਰੇ ਭੈਣ ਭਰਾਵਾਂ ਨੂੰ ਇਹੀ ਕਹਿੰਦੀ ਵੀ ਸਾਰੇ ਸਮਾਂ ਦੀ ਇੱਕ ਦੂਜੇ ਨੂੰ ਆਏ ਨਾ ਕਹਿਣ ਵੀ ਆਹ ਕੀ ਹੈ, ਸਾਰੇ ਦੇਖਣ, ਨੱਚਣ, ਖੁਸ਼ੀਆਂ ਮਨਾਉਣ, ਕਿਉਂਕਿ ਘਰਾਂ 'ਚ ਆਪਾਂ ਟੈਨਸ਼ਨਾਂ 'ਚ ਬਹੁਤ ਹੀ ਰਹਿੰਦੇ ਆ। ਨਾਲੇ ਤਾਂ ਦੋ ਪਲ ਆਪਾਂ ਟੈਨਸ਼ਨਾਂ ਤੋਂ ਦੂਰ ਹੋ ਜਾਂਦੇ, ਨਾਲੇ ਆਪਣੇ ਬੱਚੇ ਆਪਣੇ ਨਾਲ ਪੰਜਾਬੀ ਵਿਰਸੇ ਦੇ ਨਾਲ ਜੁੜਦੇ ਆ। ਇਸ ਲਈ ਇਹ ਹਰ ਸਾਲ ਤੀਆਂ ਦਾ ਤਿਉਹਾਰ ਸਾਰਿਆਂ ਨੂੰ ਖੁਸ਼ੀ-ਖੁਸ਼ੀ ਮਨਾਉਣਾ ਹੀ ਚਾਹੀਦਾ ਹੈ। ਤੀਆਂ ਦੇ ਤਿਉਹਾਰ ਨੂੰ ਵਧੀਆ ਖੁਸ਼ੀ-ਖੁਸ਼ੀ ਮਨਾਇਆ ਕਰੋ, ਸਾਰੇ ਇੰਜੋਏ ਕਰੋ। ਨਾਲੇ ਤਾਂ ਬੱਚੇ ਫੋਨਾਂ ਤੋਂ ਦੂਰ ਹੁੰਦੇ ਆ, ਨਾਲੇ ਚਾਰ ਦਿਨ ਗਿੱਧਾ ਇੰਜੋਏ ਕਰਦੇ ਆ, ਨਾਲੇ ਆਪਦੀਆਂ ਜਦੋਂ ਮਾਵਾਂ ਨੂੰ ਪੁੱਛਦੇ ਆ ਵੀ ਟਿੱਕੇ ਕੀ ਆ, ਪਰਾਂਦੀਆਂ ਕੀ ਆ, ਘੱਗਰੇ ਕੀ ਆ, ਫਿਰ ਸਾਰੀਆਂ ਮਾਵਾਂ ਆਪਦੇ ਬੱਚਿਆਂ ਨੂੰ ਪੰਜਾਬੀ ਕਲਚਰ ਦੇ ਨਾਲ ਜੋੜਨ।
ਵੀਰੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਰੇ, ਅੱਜ ਅਸੀਂ ਮਨਾਉਣ ਜਾ ਰਹੇ ਹਾਂ ਤੀਆਂ ਮੋਗੇ ਮੋਗੇ ਮਹੱਲੇ ਵਿੱਚ, ਮਹੱਲਾ ਸੋਢੀਆਂ ਦਾ। ਵੀਰੇ, ਅਸੀਂ ਇਹ ਤੀਆਂ ਤਾਂ ਹਰ ਸਾਲ ਲਾਉਂਦੇ ਹਾਂ ਕਿ ਆਪਣਾ ਪੰਜਾਬੀ ਵਿਰਸਾ ਹਰੇਕ ਭੈਣਾਂ ਨੂੰ, ਵੀਰਾਂ ਨੂੰ, ਹਰੇਕ ਨੂੰ ਪਤਾ, ਮਾਵਾਂ ਭੈਣਾਂ ਨੂੰ, ਸਭ ਨੂੰ ਪਤਾ ਲੱਗੇ ਕਿ ਇਹ ਪੰਜਾਬੀ ਵਿਰਸਾ ਹੈ। ਕਦੇ ਵੀ ਸਾਨੂੰ ਪੰਜਾਬੀ ਵਿਰਸਾ ਭੁਲਾਉਣਾ ਨਹੀਂ ਚਾਹੀਦਾ, ਹਮੇਸ਼ਾ ਯਾਦ ਰੱਖਣਾ ਚਾਹੀਦਾ। ਹਰ ਮਹੀਨੇ ਸਾਉਣ ਦੇ ਮਹੀਨੇ ਸਾਨੂੰ ਤੀਆਂ ਲਾਉਣੀਆਂ ਚਾਹੀਦੀਆਂ। ਧੰਨਵਾਦ। ਬਸ।
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਰੀਆਂ ਭੈਣਾਂ ਪੇਕਿਆਂ ਤੋਂ ਆਉਂਦੀਆਂ, ਤੀਆਂ ਲਾਉਂਦੀਆਂ, ਕੁੜੀਆਂ ਦੇ ਪੇਕਿਆਂ ਤੋਂ ਆਉਂਦੀਆਂ, ਰਲ ਮਿਲ ਕੇ ਨਾਲੇ ਇਕੱਠੀਆਂ ਹੋ ਜਾਂਦੀਆਂ, ਨਾਲੇ ਮਿਲ ਜਾਂਦੀਆਂ, ਨਾਲੇ ਸਾਉਣ ਦੇ ਮਹੀਨੇ ਸਾਰਿਆਂ ਨਾਲ ਮਿਲ ਵਰਤ ਜਾਂਦੀਆਂ।
ਜਿਹੜਾ ਪੰਜਾਬੀ ਵਿਰਸਾ ਹੈਗਾ, ਤੀਆਂ ਦਾ ਮੇਲਾ ਹੈਗਾ, ਤੁਸੀਂ ਲਗਾ ਰਹੇ ਹੋ।
ਬਸ ਇਹ ਸਾਡਾ ਇਹ ਸਾਡਾ ਪੰਜਾਬੀ ਵਿਰਸਾ ਤੀਆਂ ਦੇ ਨਾਲ ਜੁੜਿਆ, ਪੁਰਾਣੇ ਤੋਂ ਹੀ ਜੁੜਿਆ, ਵਿੱਚੋਂ ਮਾਧਮ ਪੈ ਗਿਆ ਸੀ। ਹੁਣ ਅਸੀਂ ਫੇਰ ਪੁਰਾਣਾ ਮੋਗਾ ਮਹੱਲਾ ਸੋਢੀਆਂ ਦਾ, ਵਾਰਡ ਨੰਬਰ ਕਿੰਨਾ? ਪੱਚੀ, ਪੱਚੀ ਵਾਰਡ ਨੰਬਰ। ਅਸੀਂ ਦੁਬਾਰਾ ਤੋਂ ਇਹ ਰਲ ਕੇ ਸਾਰਿਆਂ ਨੇ ਉਪਰਾਲਾ ਕੀਤਾ ਵੀ ਆਪਦੇ ਬੱਚਿਆਂ ਨੂੰ ਪੰਜਾਬੀ ਸੱਭਿਆਚਾਰ ਦੇ ਨਾਲ ਦੁਬਾਰਾ ਜੋੜੀਏ। ਅਸੀਂ ਹਰ ਸਾਲ ਹੀ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਆਈ ਤੀਆਂ ਮਨਾਵਾਂਗੇ। ਸਾਰੇ ਭੈਣ ਭਰਾਵਾਂ ਨੂੰ ਇਹੀ ਕਹਿੰਦੀ ਵੀ ਸਾਰੇ ਸਮਾਂ ਦੀ ਇੱਕ ਦੂਜੇ ਨੂੰ ਆਏ ਨਾ ਕਹਿਣ ਵੀ ਆਹ ਕੀ ਹੈ, ਸਾਰੇ ਦੇਖਣ, ਨੱਚਣ, ਖੁਸ਼ੀਆਂ ਮਨਾਉਣ, ਕਿਉਂਕਿ ਘਰਾਂ 'ਚ ਆਪਾਂ ਟੈਨਸ਼ਨਾਂ 'ਚ ਬਹੁਤ ਹੀ ਰਹਿੰਦੇ ਆ। ਨਾਲੇ ਤਾਂ ਦੋ ਪਲ ਆਪਾਂ ਟੈਨਸ਼ਨਾਂ ਤੋਂ ਦੂਰ ਹੋ ਜਾਂਦੇ, ਨਾਲੇ ਆਪਣੇ ਬੱਚੇ ਆਪਣੇ ਨਾਲ ਪੰਜਾਬੀ ਵਿਰਸੇ ਦੇ ਨਾਲ ਜੁੜਦੇ ਆ। ਇਸ ਲਈ ਇਹ ਹਰ ਸਾਲ ਤੀਆਂ ਦਾ ਤਿਉਹਾਰ ਸਾਰਿਆਂ ਨੂੰ ਖੁਸ਼ੀ-ਖੁਸ਼ੀ ਮਨਾਉਣਾ ਹੀ ਚਾਹੀਦਾ ਹੈ। ਤੀਆਂ ਦੇ ਤਿਉਹਾਰ ਨੂੰ ਵਧੀਆ ਖੁਸ਼ੀ-ਖੁਸ਼ੀ ਮਨਾਇਆ ਕਰੋ, ਸਾਰੇ ਇੰਜੋਏ ਕਰੋ। ਨਾਲੇ ਤਾਂ ਬੱਚੇ ਫੋਨਾਂ ਤੋਂ ਦੂਰ ਹੁੰਦੇ ਆ, ਨਾਲੇ ਚਾਰ ਦਿਨ ਗਿੱਧਾ ਇੰਜੋਏ ਕਰਦੇ ਆ, ਨਾਲੇ ਆਪਦੀਆਂ ਜਦੋਂ ਮਾਵਾਂ ਨੂੰ ਪੁੱਛਦੇ ਆ ਵੀ ਟਿੱਕੇ ਕੀ ਆ, ਪਰਾਂਦੀਆਂ ਕੀ ਆ, ਘੱਗਰੇ ਕੀ ਆ, ਫਿਰ ਸਾਰੀਆਂ ਮਾਵਾਂ ਆਪਦੇ ਬੱਚਿਆਂ ਨੂੰ ਪੰਜਾਬੀ ਕਲਚਰ ਦੇ ਨਾਲ ਜੋੜਨ।
ਵੀਰੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਰੇ, ਅੱਜ ਅਸੀਂ ਮਨਾਉਣ ਜਾ ਰਹੇ ਹਾਂ ਤੀਆਂ ਮੋਗੇ ਮੋਗੇ ਮਹੱਲੇ ਵਿੱਚ, ਮਹੱਲਾ ਸੋਢੀਆਂ ਦਾ। ਵੀਰੇ, ਅਸੀਂ ਇਹ ਤੀਆਂ ਤਾਂ ਹਰ ਸਾਲ ਲਾਉਂਦੇ ਹਾਂ ਕਿ ਆਪਣਾ ਪੰਜਾਬੀ ਵਿਰਸਾ ਹਰੇਕ ਭੈਣਾਂ ਨੂੰ, ਵੀਰਾਂ ਨੂੰ, ਹਰੇਕ ਨੂੰ ਪਤਾ, ਮਾਵਾਂ ਭੈਣਾਂ ਨੂੰ, ਸਭ ਨੂੰ ਪਤਾ ਲੱਗੇ ਕਿ ਇਹ ਪੰਜਾਬੀ ਵਿਰਸਾ ਹੈ। ਕਦੇ ਵੀ ਸਾਨੂੰ ਪੰਜਾਬੀ ਵਿਰਸਾ ਭੁਲਾਉਣਾ ਨਹੀਂ ਚਾਹੀਦਾ, ਹਮੇਸ਼ਾ ਯਾਦ ਰੱਖਣਾ ਚਾਹੀਦਾ। ਹਰ ਮਹੀਨੇ ਸਾਉਣ ਦੇ ਮਹੀਨੇ ਸਾਨੂੰ ਤੀਆਂ ਲਾਉਣੀਆਂ ਚਾਹੀਦੀਆਂ। ਧੰਨਵਾਦ। ਬਸ।
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਰੀਆਂ ਭੈਣਾਂ ਪੇਕਿਆਂ ਤੋਂ ਆਉਂਦੀਆਂ, ਤੀਆਂ ਲਾਉਂਦੀਆਂ, ਕੁੜੀਆਂ ਦੇ ਪੇਕਿਆਂ ਤੋਂ ਆਉਂਦੀਆਂ, ਰਲ ਮਿਲ ਕੇ ਨਾਲੇ ਇਕੱਠੀਆਂ ਹੋ ਜਾਂਦੀਆਂ, ਨਾਲੇ ਮਿਲ ਜਾਂਦੀਆਂ, ਨਾਲੇ ਸਾਉਣ ਦੇ ਮਹੀਨੇ ਸਾਰਿਆਂ ਨਾਲ ਮਿਲ ਵਰਤ ਜਾਂਦੀਆਂ।
ਜਿਹੜਾ ਪੰਜਾਬੀ ਵਿਰਸਾ ਹੈਗਾ, ਤੀਆਂ ਦਾ ਮੇਲਾ ਹੈਗਾ, ਤੁਸੀਂ ਲਗਾ ਰਹੇ ਹੋ।
ਬਸ ਇਹ ਸਾਡਾ ਇਹ ਸਾਡਾ ਪੰਜਾਬੀ ਵਿਰਸਾ ਤੀਆਂ ਦੇ ਨਾਲ ਜੁੜਿਆ, ਪੁਰਾਣੇ ਤੋਂ ਹੀ ਜੁੜਿਆ, ਵਿੱਚੋਂ ਮਾਧਮ ਪੈ ਗਿਆ ਸੀ। ਹੁਣ ਅਸੀਂ ਫੇਰ ਪੁਰਾਣਾ ਮੋਗਾ ਮਹੱਲਾ ਸੋਢੀਆਂ ਦਾ, ਵਾਰਡ ਨੰਬਰ ਕਿੰਨਾ? ਪੱਚੀ, ਪੱਚੀ ਵਾਰਡ ਨੰਬਰ। ਅਸੀਂ ਦੁਬਾਰਾ ਤੋਂ ਇਹ ਰਲ ਕੇ ਸਾਰਿਆਂ ਨੇ ਉਪਰਾਲਾ ਕੀਤਾ ਵੀ ਆਪਦੇ ਬੱਚਿਆਂ ਨੂੰ ਪੰਜਾਬੀ ਸੱਭਿਆਚਾਰ ਦੇ ਨਾਲ ਦੁਬਾਰਾ ਜੋੜੀਏ। ਅਸੀਂ ਹਰ ਸਾਲ ਹੀ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਆਈ ਤੀਆਂ ਮਨਾਵਾਂਗੇ। ਸਾਰੇ ਭੈਣ ਭਰਾਵਾਂ ਨੂੰ ਇਹੀ ਕਹਿੰਦੀ ਵੀ ਸਾਰੇ ਸਮਾਂ ਦੀ ਇੱਕ ਦੂਜੇ ਨੂੰ ਆਏ ਨਾ ਕਹਿਣ ਵੀ ਆਹ ਕੀ ਹੈ, ਸਾਰੇ ਦੇਖਣ, ਨੱਚਣ, ਖੁਸ਼ੀਆਂ ਮਨਾਉਣ, ਕਿਉਂਕਿ ਘਰਾਂ 'ਚ ਆਪਾਂ ਟੈਨਸ਼ਨਾਂ 'ਚ ਬਹੁਤ ਹੀ ਰਹਿੰਦੇ ਆ। ਨਾਲੇ ਤਾਂ ਦੋ ਪਲ ਆਪਾਂ ਟੈਨਸ਼ਨਾਂ ਤੋਂ ਦੂਰ ਹੋ ਜਾਂਦੇ, ਨਾਲੇ ਆਪਣੇ ਬੱਚੇ ਆਪਣੇ ਨਾਲ ਪੰਜਾਬੀ ਵਿਰਸੇ ਦੇ ਨਾਲ ਜੁੜਦੇ ਆ। ਇਸ ਲਈ ਇਹ ਹਰ ਸਾਲ ਤੀਆਂ ਦਾ ਤਿਉਹਾਰ ਸਾਰਿਆਂ ਨੂੰ ਖੁਸ਼ੀ-ਖੁਸ਼ੀ ਮਨਾਉਣਾ ਹੀ ਚਾਹੀਦਾ ਹੈ। ਤੀਆਂ ਦੇ ਤਿਉਹਾਰ ਨੂੰ ਵਧੀਆ ਖੁਸ਼ੀ-ਖੁਸ਼ੀ ਮਨਾਇਆ ਕਰੋ, ਸਾਰੇ ਇੰਜੋਏ ਕਰੋ। ਨਾਲੇ ਤਾਂ ਬੱਚੇ ਫੋਨਾਂ ਤੋਂ ਦੂਰ ਹੁੰਦੇ ਆ, ਨਾਲੇ ਚਾਰ ਦਿਨ ਗਿੱਧਾ ਇੰਜੋਏ ਕਰਦੇ ਆ, ਨਾਲੇ ਆਪਦੀਆਂ ਜਦੋਂ ਮਾਵਾਂ ਨੂੰ ਪੁੱਛਦੇ ਆ ਵੀ ਟਿੱਕੇ ਕੀ ਆ, ਪਰਾਂਦੀਆਂ ਕੀ ਆ, ਘੱਗਰੇ ਕੀ ਆ, ਫਿਰ ਸਾਰੀਆਂ ਮਾਵਾਂ ਆਪਦੇ ਬੱਚਿਆਂ ਨੂੰ ਪੰਜਾਬੀ ਕਲਚਰ ਦੇ ਨਾਲ ਜੋੜਨ।
ਵੀਰੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।